ਕਿਹਾ ਹਾਂ ਜੀ ਅਰਵਿੰਦ ਕੇਜਰੀਵਾਲ ਦੀ ਯਾਰ ਇੱਕ ਮਿੰਟ ਮੇਰਾ ਵੀ ਹਾਂ ਜੀ ਜੀ ਤਾਂ ਅਰਵਿੰਦ ਕੇਜਰੀਵਾਲ ਦੀ ਅਰੇਸਟ ਕਿ ਕਿਵੇਂ ਲੱਗਦਾ ਤੁਹਾਨੂੰ ਕਿ ਜਿਹੜਾ ਦੇਖੋ ਮੈਨੂੰ ਇਸ ਗੱਲ ਦਾ ਦੁੱਖ ਹੈ ਮੇਰਾ ਯਾਰ ਫੜ ਲਿਆ ਮੈਂ ਤਾਂ ਪਤਾ ਵੀ ਲੈਣ ਜਾਊਂਗਾ ਔਰ ਉਹਨੂੰ ਹੌਸਲਾ ਵੀ ਦੇ ਕੇ ਆਊਂਗਾ ਕਿ ਕੋਈ ਨਾ ਜੇਲ੍ਹ ਚ ਕਬਰਾਈਦਾ ਨਹੀਂ ਹੁੰਦਾ ਹਿਛਾਰੇ ਤੇਰੇ ਨਾਲ ਤੂੰ ਤਗੜਾ ਹੋ ਕੇ ਜੇਲ੍ਹ ਦਾ ਸਮਾਂ ਕੱਟ ਲੈ ਬਾਕੀ ਦੇਖੋ ਜਿਹੜਾ ਬੰਦਾ ਵਾਅਦਾ ਕਰਦਾ ਸੀ ਕਿ ਲੋਕਪਾਲ ਬਣਾਵਾਂਗੇ ਨਹੀਂ ਬਣਾਈ ਅੱਜ ਸਭ ਤੋਂ ਵੱਡਾ ਮਾਫੀਆ ਸ਼ਰਾਬ ਦਾ ਔਰ ਰੇਤ ਮਾਫੀਆ ਖਨਨ ਮਾਫੀਆ ਚਲਾਉਣ ਵਾਲੇ ਲੋਕ ਜਿਹਦੇ ਨਾਲ ਆਮ ਆਦਮੀ ਪਾਰਟੀ ਦੀ ਫੰਡਿੰਗ ਹੁੰਦੀ ਸੀ ਉਹ ਤਾਂ ਹਲੇ ਦਿੱਲੀ ਦੇ ਫੜੇ ਗਏ ਆ ਪੰਜਾਬ ਦੇ ਵੀ ਫੜੇ ਜਾਣ ਔਰ ਮੈਂ ਪਹਿਲਾਂ ਕਹਿੰਦਾ ਸਭ ਫੜੇ ਜਾਣਗੇ ਹੁਣ ਹੌਲੀ ਹੌਲੀ ਕੰਮ ਚੱਲਿਆ ਹੁੰਦਾ ਉਧਰ ਨੂੰ ਕਿਉਂਕਿ ਐਵਰੀਬਾਡੀ knows ਕਿ केजरीवाल साहब ने आप दे हर वायदे तो समरसोल्ट किया वी वीआईपी कल्चर कट्टर ईमानदारी की बात करते थे जितना घपला हर स्कीम में हो रहा है चाहे शराब है चाहे रेत है चाहे और चीजें जिस दिन इंक्वायरी होगी आपके सामने आ जाएगा यह चब्बेवाल साहब जो एक एमएलए कांग्रेस के उसकी इंक्वायरी इन्होंने कराई अब जब वो चले गया है आम आदमी पार्टी में तो पता नहीं कौन सा वॉशिंग पाउडर इस्तेमाल कर लिया कौन सी वॉशिंग मशीन में निकाल दिया कि अब ठीक हो गया और कंप्लेनेंट कौन था उसमें आम आदमी पार्टी का लीडर सो so, ये जो बातें थी ये चर्चा के विषय थी नो बडीज अबाउ द लॉ जी एंड ये ठीक है कि uh, आज केजरीवाल साहब को अंदर दे दिया मेरे को तो लगता है सबसे बड़ी खुशी भगवंत मान को होगी अब तो भगवंत मान जी की कहते हैं डायरेक्ट रिपोर्टिंग बीजेपी हेडक्वार्टर में होगी ਇਸ ਨੇ ਗੀ ਸੀਦਰ ਲੱਗਦਾ ਕਿ ਉਸੇ ਵੀ ਦਿੱਕਣਾ ਚਾਹੀਦਾ ਮੇਰਾ ਵੀ ਜਿੰਨਾ ਬੰਦਿਆ ਨੇ ਦਿੱਲੀ ਕਪਲਾ ਕੀਤਾ ਔਰ ਜੋ ਪਾਲਿਸੀ ਬਣਾਈ ਗਈ ਸੀ ਉਹੀ ਪਾਲਿਸੀ ਪੰਜਾਬ 'ਚ ਬਣਾਈ ਗਈ ਹੈ ਉਹੀ ਮਾਰਜਨ 'ਚ ਇਨਕਰੀਸ ਕੀਤੇ ਗਏ ਉਹੀ ਲੋਕ ਨੇ ਤੇ ਜੇ ਦਿੱਲੀ 'ਚ ਕਪਲਾ ਤੇ ਪੰਜਾਬ 'ਚ ਤਾਂ ਹੈ ਹੀ ਤੁਸੀਂ ਕਿਵੇਂ L1 ਦੇ 77 ਤੋਂ ਘਟਾ ਕੇ 7 ਕਰਤੇ ਔਰ ਚਾਰ ਬੰਦੇ ਤਿੰਨ ਬੰਦੇ ਸਾਰਾ ਮੁਨਾਫਾ ਕਮਾ ਗਏ ਉਹ ਕੌਣ ਜਿਹੜੇ ਦਿੱਲੀ ਫੜ ਕੇ ਅੰਦਰ ਦਿੱਤੇ ਇਨਕੁਆਇਰੀ ਦਾ ਵਿਸ਼ਾ ਮਗਰ ਪੰਜਾਬ ਵਿੱਚ ਮੈਂ ਸਮਝਦਾ ਇਨਕੁਆਇਰੀ ਨਹੀਂ ਹੋ ਰਹੀ ਕਿਉਂਕਿ ਕਿਤੇ ਨਾ ਕਿਤੇ ਪੰਜਾਬ ਦੀ ਸਰਕਾਰ ਦਿੱਲੀ ਦੀ ਕੇਂਦਰ ਦੀ ਸਰਕਾਰ ਦੇ ਇਸ਼ਾਰੇ ਤੇ ਚੱਲ ਰਹੀ ਹੈ ਦੇਖੋ ਕੱਲ ਵੀ ਸ਼ਰਾਬ ਰਿਲੇਟਡ ਡੈਥਸ ਹੋਈਆਂ ਨੇ ਐਕਸਾਈਜ਼ ਮਿਨਿਸਟਰ ਦੇ ਹਲਕੇ 'ਚ ਹੋਈ ਹੈ ਔਰ ਇਹੀ ਕੇਜਰੀਵਾਲ ਸਾਹਿਬ ਔਰ ਇਕਸਾਈਜ਼ ਮਿਨਿਸਟਰ ਭਗਵੰਤ ਮਾਨ ਉਸ ਵੇਲੇ ਮੈਂ ਵੀਡੀਓ ਸਟਵੀਟ ਕੀਤੀ ਹੈ ਕਾਂਗਰਸ ਵੇਲੇ ਵੀ ਇਹੀ ਕੁਝ ਤਰਨਤਾਰਨ ਚ ਹੋਇਆ ਸੀ ਇਹਨਾਂ ਨੇ ਸੀਬੀਆਈ ਇਨਕੁਆਇਰੀ ਮੰਗੀ ਸੀ ਔਰ ਵਜ਼ੀਰ ਦਾ ਅਸਤੀਫਾ ਮੰਗਿਆ ਸੀ ਫਿਰ ਅੱਜ ਕਿਉਂ ਨਹੀਂ ਸੀਬੀ ਇਨਕੁਆਇਰੀ ਅੱਜ ਅਸਤੀਫਾ ਕਿਉਂ ਨਹੀਂ ਹਰਪਾਲ ਚੀਮੇ ਦਾ ਸੋ ਇਹ ਸਾਰੀ ਗੱਲਾਂ ਕਿ ਇਹ ਫਸਦੇ ਨਜ਼ਰ ਆ ਰਹੇ ਆ ਮਗਰ ਕਿਤੇ ਨਾ ਕਿਤੇ ਮੈਂ ਮਹਿਸੂਸ ਕਰਦਾ ਕਿ ਕੇਂਦਰ ਦੀ ਸਰਕਾਰ ਭਗਵੰਤ ਮਾਨ ਪ੍ਰਤੀ ਸੌਫਟ 130 ਨਾਰਾਇਣ ਦਾ ਦੇਵਤਾ ਸੀ ਲੱਗਦਾ ਕਿ 130 हां बिल्कुल कामयाबी मिलूगी जी भगवंत मान जी नु 013 ਦਾ ਇਹ ਰਿਕਾਰਡ ਕਾਇਮ ਕਰਨਗੇ ਮੈਨੂੰ ਉਹਨਾਂ ਵੱਲੋਂ ਸ਼ੁਭ ਕਾਮਨਾਵਾਂ ਨੇ ਵਧਾਈ ਦੇਣਾ ਚਾਹੁੰਦਾ ਮਜੀਠੀਆ ਸਾਹਿਬ ਸ਼ਰਾਬ ਤਸਕਰੀ ਦੇ ਵਿੱਚ ਪੰਜਾਬ ਮੋਰੀ ਬਣ ਗਿਆ ਬਿਹਾਰ ਦੇ ਵਿੱਚ 10 ਲੱਖ ਲੀਟਰ ਸ਼ਰਾਬ ਜਿਹੜੀ ਹੈਗੀ ਆ ਉਹ ਤਸਕਰੀ ਹੋਈ ਪੰਜਾਬ ਤੋਂ ਉਹਨਾਂ ਨੇ ਚਿੱਠੀ ਲਿਖੀ ਕਿ ਪੰਜਾਬ ਸਰਕਾਰ ਦੇ ਉੱਤੇ ਪੰਜਾਬ ਤੇ ਕਾਬੂ ਪਾਇਆ ਜਾਵੇ ਕਿਉਂਕਿ 42% ਹਿੱਸਾ ਜਿਹੜੀ ਬਿਹਾਰ ਤੇ ਸ਼ਰਾਬ ਦੀ ਤਸਕਰੀ ਦੀ ਉਹ ਪੰਜਾਬ ਚੋਂ ਆ ਰਿਹਾ ਉਹ ਕਹਿੰਦੇ ਕਿ ਇਲੈਕਸ਼ਨ ਕਮਿਸ਼ਨ ਇਹ ਇੱਕ ਇੰਡੀਪੈਂਡੈਂਟ ਇੰਸਟੀਚਿਊਸ਼ਨ ਇਲੈਕਸ਼ਨ ਕਮਿਸ਼ਨ ਦੀ ਇੱਕ ਫਾਈਂਡਿੰਗ ਹੈ ਇੱਕ ਰਿਪੋਰਟ ਬਣੀ ਹੈ ਹੁਣ ਇੱਥੇ ਇੱਕ ਸਾਈਜ਼ ਦਾ ਮਹਿਕਮਾ ਕੌਣ ਚਲਾ ਰਿਹਾ ਹੈ ਫਿਗਰ ਹੈਡ ਹਰਪਾਲ ਚੀਮਾ ਅਸਲ ਇਸ ਕਾਰੋਬਾਰ ਨੂੰ ਚਲਾਉਣ ਵਾਲਾ ਭਗਵੰਤ ਮਾਨ ਔਰ ਦੂਜੇ ਜਿਹੜੇ ਉਹਦੇ ਨਾਲ ਚਲਾਉਂਦੇ ਆ ਉਹ ਸ਼ਿਸ਼ੋਧੀਆਂ ਅਰਵਿੰਦ ਕੇਜਰੀਆ ਕਿਉਂਕਿ ਬੰਦੇ ਮੈਂ ਫੇਰ ਤੁਹਾਨੂੰ ਦੱਸਾਂ ਦਿੱਲੀ ਵਾਲੇ ਤੇ ਜੇ ਦਿੱਲੀ ਵਾਲੇ ਫੜ ਲਏ ਇੱਥੋਂ ਸ਼ਰਾਬ ਉੱਥੇ ਜਾ ਰਹੀ ਹੈ ਆਈ ਐਮ ਐਫ ਐਲ ਇੰਡੀਅਨ ਮੇਡ ਫੋਰਨ ਲਿਕਰ ਦੀ ਸੇਲ ਕਿਛਲੇ ਦਾਸਾ 20 ਸਾਲਾਂ ਚ ਇੰਨੀ ਨਹੀਂ ਵਧੀ ਜਿੰਨੀ ਆ 2 ਸਾਲ ਚ ਵਧ ਗਈ ਹੁਣ ਇਹਦਾ ਇਹ ਮਤਲਬ ਥੋੜੀ ਕੀ ਭਗਵੰਤਮਾਨ ਵੱਧ ਪੀਣ ਲੱਗ ਗਿਆ ਕੱਲੀ ਮੈਂ ਇਹਦਾ ਮਤਲਬ ਇਹ ਵੀ ਹੈ ਕਿ ਆਪ ਵੀ ਪੀ ਜਾਂਦਾ ਤੇ ਹੋਰ ਵੀ ਪਲਾਈ ਜਾਂਦਾ ਲੋਕਾਂ ਨੂੰ ਤੇ ਥੱਲੇ ਲਿਖ ਦਿੰਦੇ ਲਿਕਰ ਇਸ ਇੰਜਰੀਜ਼ ਟੂ ਹੈਲਥ ਇਹ ਚੀਜ਼ਾਂ ਦੀ ਜਾਂਚ ਹੋਣੀ ਚਾਹੀਦੀ ਇਹ ਬਿਹਾਰ ਚ ਵੀ ਭਗਵੰਤਮਾਨ ਮਾਰਕਾ ਵੇਚ ਰਿਆ ਮੈਂ ਤਾਂ ਬਿਹਾਰ ਦੇ ਭਾਈਚਾਰੇ ਨੂੰ ਬੇਨਤੀ ਕਰੂੰਗਾ ਕਿ ਭਾਈ ਬਚ ਕੇ ਪੀਓ ਇੱਥੇ ਅੱਗੇ ਅੱਠ ਚੜ ਗਏ ਉੱਥੇ ਨਾ ਚੜਾ ਦਿਓ ਕਿਸੇ ਨੂੰ ਠੀਕ ਹੈ ਥੈਂਕ ਯੂ